ਸਾਰੇ ਕਿਸਾਨ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਜਾਣਾਂਗੇ pH ਸੰਤੁਲਨ ਅਤੇ ਸੂਖਮ ਪੌਸ਼ਟਿਕ ਤੱਤਾਂ ਦੀ ਉਪਲਬਧਤਾ ਦੇ ਲਈ ਗੰਧਕ ਦੀ ਮਹੱਤਤਾ। ਜਿਵੇਂ ਇੱਕ ਵਧੀਆ ਚਾਹ ਦੇ ਲਈ ਪਾਣੀ ਦਾ ਸਹੀ ਸੰਤੁਲਨ ਜ਼ਰੂਰੀ ਹੈ, ਉਸੇ ਤਰ੍ਹਾਂ ਇੱਕ ਭਰਪੂਰ ਫਸਲ ਦੇ ਲਈ ਮਿੱਟੀ ਦਾ ਸਹੀ pH ਸੰਤੁਲਨ ਬਹੁਤ ਜ਼ਰੂਰੀ ਹੈ। ਇਸ ਦੇ ਮੁੱਖ ਕਾਰਨ: ਉੱਚ pH ਵਾਲੀ ਖਾਰੀ ਮਿੱਟੀ ਪੌਸ਼ਟਿਕ ਤੱਤਾਂ ਨੂੰ ਇਸ ਤਰ੍ਹਾਂ ਜਮ੍ਹਾਂ ਕਰ ਲੈਂਦੀ ਹੈ ਕਿ ਖਾਦ ਪਾਉਣ ਤੋਂ ਬਾਅਦ ਵੀ ਫਸਲਾਂ ਨੂੰ ਲੋੜੀਂਦਾ ਪੋਸ਼ਣ ਨਹੀਂ ਮਿਲ ਪਾਉਂਦਾ। ਇੱਕ ਬੰਦ ਰਸੋਈ ਦੇ ਵਾਂਗ, ਅੰਦਰ ਭੋਜਨ ਤਾਂ ਹੁੰਦਾ ਹੈ, ਪਰ ਇਸ ਨੂੰ ਖਾਧਾ ਨਹੀਂ ਜਾ ਸਕਦਾ। ਗੰਧਕ ਮਿੱਟੀ ਦੇ pH ਨੂੰ ਘਟਾਉਂਦਾ ਹੈ ਅਤੇ ਪੌਦਿਆਂ ਨੂੰ ਸੂਖਮ ਪੌਸ਼ਟਿਕ ਤੱਤ ਉਪਲਬਧ ਕਰਵਾਉਂਦਾ ਹੈ। ਇੱਕ ਸੰਤੁਲਿਤ pH ਦਾ ਮਤਲਬ ਹੈ ਸਿਹਤਮੰਦ ਜੜ੍ਹਾਂ ਅਤੇ ਵਧੇਰੇ ਖਾਦ ਸੋਖਣ ਦੀ ਕੁਸ਼ਲਤਾ। ਆਓ ਜਾਣਦੇ ਹਾਂ ਮਿੱਟੀ ਦੇ pH ਪ੍ਰਬੰਧਨ ਲਈ ਗੰਧਕ ਵਿੱਚ ਨਿਵੇਸ਼ ਕਰਨ ਦੇ ਲਾਭ। ਸਭ ਤੋਂ ਪਹਿਲਾਂ, ਗੰਧਕ ਦੀ ਵਰਤੋਂ ਦਾ ਖਰਚ ਘੱਟ ਹੈ, ਪਰ ਇਸ ਦੇ ਫਾਇਦੇ ਅਨੇਕ ਹਨ। ਪਹਿਲਾਂ, ਖਾਦ ਦੀ ਬਚਤ। ਪੌਸ਼ਟਿਕ ਤੱਤਾਂ ਦੀ ਉਪਲਬਧਤਾ ਵਧਦੀ ਹੈ ਤੇ ਖਾਦ ਦੀ ਸਹੀ ਵਰਤੋਂ ਕੀਤੀ ਜਾਂਦੀ ਹੈ। ਸਿਰਫ ਪੈਸੇ ਦੀ ਬਚਤ ਹੀ ਨਹੀਂ, ਸਗੋਂ ਸਹੀ pH ਨਾਲ ਜੜ੍ਹਾਂ ਡੂੰਘੀਆਂ ਹੋ ਜਾਂਦੀਆਂ ਹਨ, ਮਿੱਟੀ ਦੀ ਸਿਹਤ ਅਤੇ ਉਪਜਾਊ ਸ਼ਕਤੀ ਲੰਬੇ ਸਮੇਂ ਲਈ ਸੁਰੱਖਿਅਤ ਰਹਿੰਦੀ ਹੈ। ਅਸੀਂ ਇਸ ਗੱਲ ਨੂੰ ਸਮਝੀਏ, ਗੰਧਕ ਹੀ ਹੈ ਮਿੱਟੀ ਦਾ pH Doctor. ਅੱਜ ਅਸੀਂ FarmOji ਦੇ ਫੰਡੇ ਵਿੱਚ ਸਿੱਖਿਆ, ਮਿੱਟੀ ਵਿੱਚ ਗੰਧਕ ਪਾਉਣਾ ਕਿਉਂ ਜ਼ਰੂਰੀ ਹੈ। ਗੰਧਕ ਮਿੱਟੀ ਦੇ pH ਦਾ Doctor ਹੈ, ਜੋ ਕਿ ਖਾਰੀ ਮਿੱਟੀ ਦੇ ਵਿੱਚ ਬੰਨ੍ਹੇ ਹੋਏ ਪੌਸ਼ਟਿਕ ਤੱਤਾਂ ਨੂੰ ਖੋਲ੍ਹਦਾ ਹੈ ਅਤੇ ਉਹਨਾਂ ਨੂੰ ਪੌਦਿਆਂ ਦੇ ਲਈ ਉਪਲਬਧ ਕਰਵਾਉਂਦਾ ਹੈ। ਸੰਤੁਲਿਤ pH ਦਾ ਮਤਲਬ ਹੈ ਸਿਹਤਮੰਦ ਜੜ੍ਹਾਂ। ਸਹੀ pH ਜੜ੍ਹਾਂ ਨੂੰ ਮਜ਼ਬੂਤ ਬਣਾਉਂਦਾ ਹੈ ਤੇ ਖਾਦ ਸੋਖਣ ਦੀ ਸਮਰੱਥਾ ਨੂੰ ਵਧਾਉਂਦਾ ਹੈ। ਬੰਪਰ ਉਤਪਾਦਨ ਅਤੇ ਲਾਭਦਾਇਕ ਖੇਤੀ। ਪੌਸ਼ਟਿਕ ਤੱਤਾਂ ਦੀ ਉਪਲਬਧਤਾ ਵਧਦੀ ਹੈ, ਜਿਸ ਨਾਲ ਫਸਲ ਦੀ ਗੁਣਵੱਤਾ ਅਤੇ ਉਤਪਾਦਨ ਦੋਹਾਂ ਵਿੱਚ ਵਾਧਾ ਹੁੰਦਾ ਹੈ। HyFarm ਦੇ ਸੁਝਾਅ: ਗੰਧਕ ਦੀ ਵਰਤੋਂ ਕਰਨ ਤੋਂ ਪਹਿਲਾਂ ਹਮੇਸ਼ਾ ਖੇਤੀ ਸਲਾਹਕਾਰ ਨਾਲ ਸਲਾਹ ਜ਼ਰੂਰ ਕਰੋ। ਧੰਨਵਾਦ।